ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਆ ਨੱਕਾ ਲੀਕ ਕਰਦਾ?
ਵਾਹ ਵਧੀਆ। ਨੱਕਾ ਤਾਂ ਰੋਜ਼ ਲੀਕ ਕਰਦਾ ਏ।
ਲੈ ਤੁਹਾਡੇ ਹੀ ਕੰਮ ਆ, ਨਾ ਉਸ ਬਾਰੇ ਨਾ ਉਸ ਬਾਰੇ ਆ।
ਉਹ ਤਾਂ ਸਵਾਰਤਾ ਮੈਂ, ਉਹ ਸਵਾਰਤਾ ਪਾਲਾ ਜਵੀ ਨੀ ਲਾਉਂਦਾ।
ਹਾਂ, ਜਵੀ ਨੂੰ ਪਾਣੀ ਲਾ ਰਿਹਾ ਹੈ।
ਪਹਿਲਾਂ ਗੰਨਾ ਭਰਿਆ, ਉਹ ਗੰਨਾ ਸੁੱਕਦਾ ਤਾਂ ਜਮੀ ਬੂਟੇ ਸਾਲੇ ਬਹੁਤ ਕੰਮ ਦੇ ਚੱਲੇ ਵੀ ਮੰਮੇ ਹੈ, ਬਹੁਤ ਟੌਪ ਦਾ ਬੂਟਾ ਚੱਲਿਆ ਪਿਆ।
ਹਾਂ, ਉਹ ਤਾਂ ਚੱਲਣਾ ਹੀ ਆ। ਸੜਕ ਪਰ ਤਾਂ ਦੇਖ ਕੇ ਤਾਂ ਕਹਿੰਦੇ ਹੁਣ ਲੈ ਦਸ ਬਾਈ ਨੇ ਕਿੰਨਾ ਬੀਜ ਪਾਤਾ,
ਕਿੰਨਾ ਬੀਜ ਪਾਤਾ ਵੀ ਬਾਈ ਇੰਨਾ ਹੀ ਤਾਂ ਆਈ ਨੀ ਸਾਲ ਪਤਾ ਵੀ ਅੱਧ ਤੇ ਵੱਧ ਧਾਨ ਆ ਸਾਲੇ ਮਾ।
ਅੱਧ ਤੇ ਵੱਧ ਗਿਆ। ਮੈਨੂੰ ਜ਼ਿਆਦਾ ਧਾਨ ਲੱਗਦੇ ਆ
ਧਾਨ ਬਹੁਤ ਆ ਇਹਦੇ ਮਾਂ, ਚਾਹੇ ਜਬੀ ਤਾਂ ਸਿੱਧੀ ਹੋ ਚਾਹੀਦੀ ਹੈ, ਜਬੀ ਨਾ ਫੈਟ ਜਾਂਦੀ ਹੈ।
ਜਵੀ, ਮੈਨੂੰ ਜਵੀ ਦੀ ਜਰਮੀਨੇਸ਼ਨ ਘੱਟੇ ਲੱਗਦੀ ਤੇਰੀ।
ਨਹੀਂ ਨਹੀਂ, ਜਬੀ ਜਾ ਦਿਖਾਣ ਤਾਂ ਤੈਨੂੰ ਆ ਜਾ ਕਹਾਂ ਨੂੰ ਆ ਜਾ।
ਜਿਹੜੇ ਹਿਸਾਬ ਗੱਲ, ਹਾਂ, ਜਿਹੜੇ ਹਿਸਾਬ ਗੱਲ ਦਿਖਦੇ ਆ ਵੀ ਆਹ ਦੇਖ ਹੁਣ ਉਰੇ ਆ ਕਿੰਨੀ ਘੱਟ ਜਰਮੀਨੇਸ਼ਨ ਜੀ ਉਰੇ ਨੂੰ।
ਇੱਥੇ ਨਾ ਜੀਰੀ ਝੜੀ ਵੀ ਆ ਉਰੇ, ਉਹ ਪਤਾ ਕਿ ਉਰੇ ਗਿਰੀ ਵੀ ਯਾਰ ਜੀਰੀ ਆ ਲਾਗ ਲਾਗ ਆਏ ਆਇਆ ਕਹਾਂ ਨੂੰ ਬਥੇਰੀ ਫੈਟ ਜਾਣੀ ਸਾਲੀ
ਉਹ ਬੈਠ ਤਾਂ ਜਾਣੀ, ਮੈਨੂੰ ਐ ਲੱਗਦਾ ਵੀ ਇੰਨੀ ਹਾਈ ਧਾਨ ਦੱਸ ਜੇ ਇਕੱਠੇ ਕਰੇ ਵੇ ਹੁੰਦੇ ਦੋ ਕੁਆਂਟਲ ਧਾਨ ਤੇਰੇ ਹੋਰ ਹੋ ਜਾਣੇ ਤੇ ਦੋ ਕੁਆਂਟਲ
ਬਹੁਤ ਧਾਨ ਹੈ। ਕਿੰਨੇ? ਪੰਜ ਚਾਰ ਕੁਇੰਟਲ ਦੀ ਗੱਲ ਕਰ, ਪੰਜ ਚਾਰ ਕੁਇੰਟਲ ਦੇਖ ਤਾਂ ਤੂੰ
ਇੰਨੇ ਵੀ ਨਹੀਂ ਤੇ ਹੁਣੇ। ਹੁਣ ਉਹ ਮੇਰੀ ਤਾਂ ਸੁਣ ਲਾ, ਹੁਣ ਜਿਹੜੀ ਆਪਾਂ ਪਨੀਰੀ ਬੀਜਦੇ ਆ ਬਿਸਵੇ ਦੀ, ਜੇ ਆਪਾਂ ਤਿੰਨ ਕਿਲੋ ਬੀਜਦੇ ਆ ਤਾਂ ਕਿੱਲੇ ਦੇ ਤਿੰਨ ਕੁ ਕੁਆਂਟਲ ਹੀ ਬਣਨੇ ਆ,
ਲੈ ਲੈ ਦੇਖ ਲੈ, ਜੰਮ ਤਾਂ ਬਥੇਰਾ ਜਵੀ ਦਾ। ਹਾਂ ਠੀਕ ਆ ਜੰਮ।
ਉਨੀ ਤਾਂ ਹੈ ਵੀ ਨਹੀਂ ਇਹ। ਨਹੀਂ ਜੰਮ ਤਾਂ ਠੀਕ ਆ ਚੱਲ।
ਹਾਂ, ਇਹਨੇ ਫੈੜਨਾ ਬਥੇਰੀ ਹੈ, ਜਿੰਨੀ ਸਿੱਧੀ ਉਨੀ ਸਾਲੀ ਫੈੜਦੀ ਹੈ ਇਹ।
ਉਹ ਧਾਨ ਵਾਲੇ ਕਿਹੜਾ ਦਬੂਗੇ?
ਧਾਨ ਦੱਬੂਗਾ ਨਹੀਂ ਹੁਣ।
ਨਹੀਂ ਦਬਦਾ ਜਾਣੇ, ਸਪਰੇਅ ਹੋਣੀ ਨਹੀਂ, ਇਹ ਵੀ ਮਰ ਜਾਣੀ।
ਹਾਂ, ਜੇ ਹੋਰ ਸਪਰੇਅ ਕਰਤੀ ਤੂੰ ਫਿਰ ਜਵੀ ਮਰ ਜਾਣੀ। ਤੇ ਜਿੱਕਣਾ ਹੋਇਆ ਦੇਖੀ ਜਾਊ। ਹੋ ਲੈ ਜਵੀ ਤਾਂ ਠੀਕ ਆ ਯਾਰ, ਇੱਧਰ ਨੂੰ ਧਾਨ ਘੱਟ ਆ ਦੇ, ਇੱਥੇ ਧਾਨ ਘੱਟ ਆ, ਉੱਥੇ ਜੀਰੀ ਗਿਰੀ ਵੀ ਤੀ, ਗਿਰੀ ਵੀ ਤੀ ਉੱਥੇ, ਉਹਦੇ ਕਰਕੇ ਹੋਇਆ।
ਹੂੰ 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 ਉੱਥੇ ਜ਼ਿਆਦਾ ਗਿਰੀ ਵੀ
ਹੁਣ ਆ ਜਵੀ ਤਾਂ ਠੀਕ ਆ, ਇੰਨੀ ਤਾਂ ਚਾਹੀਦੀ ਉਹ ਇੰਨੀ ਕੁ।
ਗੁੱਲੀ ਡੰਡਾ ਤਾਂ ਨਹੀਂ ਹੈਗਾ? ਨਹੀਂ।
ਗੁੱਲੀ ਡੰਡਾ ਨਹੀਂ ਦੇ ਮਾਂ ਹੈਗਾ, ਗੁੱਲੀ ਡੰਡਾ ਤਾਂ ਪਹਿਲਾਂ ਵੀ ਗੰਨਾ ਹੀ ਦਾ ਇਹਦੇ ਮਾਂ। ਗੰਨੇ ਦੇ ਬਾਅਦ ਇਹਦੇ ਮਾਂ ਹੋਈ ਮੱਕੀ, ਮੱਕੀ ਦੇ ਬਾਅਦ ਧਾਨ ਲੱਗੇ ਆ। ਦੋ ਸਾਲ ਗੰਨਾ ਰਿਹਾ, ਤਿੰਨ ਦਿਨ ਤਿੰਨ ਸਾਲ ਪਹਿਲਾਂ, ਠੀਕ ਨਹੀਂ?
ਹੂੰ ਹੂੰ
ਤਿੰਨ ਸਾਲ ਹੀ ਰਿਹਾ।
ਹਾਂ, ਤਿੰਨ ਸਾਲ ਤਾਂ ਲਾ ਵੀ ਲਾਤਾ ਪਾਣੀ ਹੈ।
ਫੇਰ ਜਵੀ ਤਾਂ ਠੀਕ ਹੈ। ਹੁਣ ਇੱਧਰ ਧਾਨ ਘੱਟ ਹੈ, ਪਾਣੀ ਘੱਟ ਲਾਤਾ ਭਾਈ,
ਨੱਕਾ ਉੱਚਾ ਨਾ, ਪਾਣੀ ਖਾਰ ਪਾਉਂਦਾ।
ਪਾਣੀ ਉੱਚਾ ਏ, ਨੱਕਾ ਉੱਚਾ ਉਹਦੇ, ਉੱਚਾ ਉਹਦੇ ਕਰਕੇ ਪਾਲਾ ਉੱਚਾ ਖੇਤ, ਉੱਥੇ ਨੂੰ ਪਾਣੀ ਜਾਂ ਵਿੱਚ ਨਹੀਂ ਜਾਂਦਾ ਉਹਦੇ, ਫਿਰ ਪਾਲੇ ਖੇਤ ਨੂੰ ਤਾਂ ਹੀ ਲੱਗੂਗਾ ਜੇ ਉੱਚਾ ਹੋਊਗਾ ਨੱਕਾ, ਤਾਂ ਹੀ ਸਾਲਾ ਜੱਠਾ ਨਹੀਂ ਖੜਦਾ ਇਹ।
ਹੂੰ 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 ਕਿੰਨੇ ਦਿਨ ਦੀ ਹੋ ਗਈ ਅੱਜ ਇਹ?
ਇਹ ਹੁਣ ਤੂੰ ਦੇਖ ਲੈ, ਮੈਂ ਕਹਿੰਦਾ ਇਹ ਮੈਂ ਕਹਿੰਦਾ ਸਾਲੀ ਵੀਹ ਵੀਹ ਪੱਚੀ ਦਿਨ ਦੀ ਤਾਂ ਹੋ ਗਈ ਹੋਣੀ ਹੈ,
ਪੱਚੀ ਦਿਨ ਦੀ ਤਾਂ ਕਿੱਥੇ ਇਹੋ ਜਿਹੀ ਹੋਈ ਆ।
ਹੋ ਗਈ ਹੋਣੀ ਯਾਰ। ਹੁਣ ਐਦਾਂ ਕਿਆ ਪਤਾ ਲੱਗੂਗਾ ਤੈਨੂੰ,
ਚਲੋ ਤਾਂ ਵੀਡੀਓ ਕੱਢ ਕੇ ਦੇਖ ਲੂੰਗੇ ਉਹ ਕਦ ਦੀ ਹੋਈ ਆ।
ਹੋ ਗਈ ਹੋਣੀ ਬਾਈ।
ਯਾਰ ਪੱਚੀ ਦਿਨ ਦੀ ਤਾਂ ਨਹੀਂ ਹੋਈ ਯਾਰ।
ਉਹ ਯਾਰ ਹੋ ਗਈ ਹੋਣੀ, ਤੂੰ ਕਹਿੰਦਾ ਹੋਈ ਨਹੀਂ।
ਹਾਂ, ਪੰਦਰਾਂ ਇੱਧਰ ਹੋ ਗਏ, ਦਸ ਉੱਧਰ ਹੋ ਗਏ, ਯਾਨੀ ਕਿ ਵੀਹ ਤਰੀਕ ਦੀ ਬੀਜੀ ਵੀ ਹੈ।
ਵੀਹ ਦਿਨ ਤਾਂ ਉੱਪਰੇ ਹੋਊਗੀ, ਘੱਟ ਨਹੀਂ ਆਈ ਇਹ। ਹਾਂ
ਚਲੋ ਮੇਰੇ ਤਾਂ ਯਾਦ ਨਹੀਂ
ਹੋਊਗੀ ਇੰਨੀ ਇੰਨੀ ਹੈਗੀ ਆ ਇਹ।
ਉਹਦੇ ਗਾਣੇ, ਹੁਣ ਸਾਡੇ ਯਾਦ ਨਹੀਂ ਹੈਗਾ ਵੀ ਉਦੋਂ ਕਿਆ ਕੰਮ ਕਰਿਆ, ਤਾਂ ਐ ਸੋਚ ਲਓ ਕਹਦੇ ਮੱਝ ਲਿਆਂਦੀ ਦੀ ਐ।
ਵਾਹ
ਹੂੰ।
ਮੱਝ ਲਿਆਂਦੀ ਸੀ ਉਦਣ ਭਾਈ।
ਜਿਕਣੋਂ ਕਹਿੰਦਾ ਹੁੰਦਾ ਮੇਰਾ ਬੇਬੇ ਜਨਮ ਕਦ ਹੋਇਆ ਤਾਂ ਕਹਿੰਦੀ ਪਤਾ ਨਹੀਂ।
ਨਾ ਮੈਨੂੰ ਪਹਿਲਾਂ ਮਸ਼ੀਨ ਦੱਸ ਵੀ ਮਸ਼ੀਨ ਪਹਿਲੀ ਹੋਊਗੀ ਜਿਹੜੀ ਸਰੋਂ ਵਾਲੀ ਹੈ।
ਕਿਹੜੀ? ਹੁਣ ਤਾਂ ਮਿਲੀ ਹੋ ਨਹੀਂ ਹਲੇ।
ਯਾਰ ਕਮਾਲ ਦੀ ਗੱਲ ਹੈ।
ਉਹ ਕਹਿੰਦਾ ਸ਼ੀਰੇ ਨੇ ਲੈ ਕੇ ਜਾਣੀ, ਮੈਂ ਚਾ ਸ਼ੀਰੇ ਨੂੰ ਦੇ ਦੀ, ਮੈਂ ਅੱਜ ਰਿਸ਼ਤੇਦਾਰੀ 'ਚ ਗਿਆ ਵਾ ਤਾਂ।
ਹੁਣ ਤੈਂ ਕਿੰਨੀ ਕੁ ਬੀਜਣੀ ਉਹਦੇ ਨਾਲ?
ਮੈਂ ਤਾਂ ਇੱਕ ਕਨਾਲ ਬੀਜਣੀ ਆ।
ਕਣਕੇ ਸਰੋਂ
ਛੋਲੇ ਮਸਰੀ।
ਛੋਲੇ ਅਜਾ ਉਹ ਮ, ਗਨਾਮ ਮੰਗਦਾ ਤਾ ਯਾਰ ਉਹ।
ਹੂੰ। ਹਾਂ ਕਰਨਾ ਮੈਨੂੰ ਵੀ ਕਹਿੰਦਾ ਤਾਂ ਉਹ।
ਮੈਂ ਕਿਹਾ ਯਾਰ ਉਹਨਾਂ ਪਾ ਗਈ ਵੀ ਆ ਪੰਮੇ, ਉਹ ਮੈਂ ਪੁੱਛੀ, ਮੈਂ ਕਿਹਾ ਜਸਵੀਰ ਆਇਆ ਸਾਜਰੇ ਹੀ, ਮੈਂ ਖੋਆ ਕੱਢਦਾ ਤਾ
ਹਾਂ ਉਹਦੇ ਕੋਲ ਆ। ਆ ਤੇਰੇ ਖੋਆ ਨਹੀਂ ਮੁੱਕਣ ਦਿੰਦਾ ਤੂੰ ਘਰਦਿਆਂ ਨੂੰ।
ਸਾਜਰੇ ਆ ਗਿਆ, ਕਹਿੰਦਾ ਆਹ ਮਸ਼ੀਨ। ਮੈਂ ਕਿਹਾ ਮਸ਼ੀਨ ਤਾਂ ਮੇਰੇ ਕੋਲ ਆਈ ਓ ਨਹੀਂ, ਮੈਂ ਕਿਹਾ ਦਸ ਦਿਨ ਹੋ ਗਏ, ਦਸ ਕੀ ਪੰਦਰਾਂ ਦਿਨ ਹੋ ਗਏ ਜਿੱਦਣ
ਜੇ ਕਿਤੇ ਦੂਈ ਨੂੰ ਵੀ ਦੋ ਪੋਰ ਲਵਾ ਲੈਂਦੇ ਪੰਜ ਸੌ ਰੁਪਏ ਦੇ ਬਸ।
ਹੈ ਉਹ ਸਾਲੀ ਲੋਟ ਤੀ ਉਹਨੂੰ ਲੱਗ ਸਕਦੇ।
ਦੂਈ ਨੂੰ ਵੀ ਦੋ
ਹੁਣ ਕਿਆ ਹੋ ਗਿਆ ਉਹਨੂੰ?
ਹੁਣ ਵੀ ਲੱਗ ਜਾਣੇ ਪੋਰ ਤਾਂ।
ਹੁਣ ਤਾਂ ਹੁਣ ਵੀ ਲੱਗ ਜਾਣੇ ਪੋਰ ਉਹਨੂੰ, ਕਿਆ ਉਹਦਾ ਦੁੱਲੇ ਨਹੀਂ ਲਾ ਦੇਣੇ, ਮਸ਼ੀਨ ਵਾਲੇ ਹੀ ਪੈਪ ਲੱਗਣੇ ਆ ਤੇ ਛੋਟੇ ਉਹਨੇ ਬਣਾ ਕੇ ਲਾ ਦੇਣੇ, ਬਣਾ ਲਾਉਣੇ ਦਾ ਮਿਸਤਰੀ ਨਹੀਂ ਹੈ, ਠੀਕ ਨੀ?
ਹੂੰ। ਪੋਰ ਦੁੱਲੇ ਕੋਲ ਜੇ ਹੋਣਗੇ, ਛੋਟੇ ਹੁੰਦੇ ਉਹਦੇ ਥੋੜੇ ਜਿਹੇ। ਹੂੰ ਹੂੰ ਨਾ ਉੱਥੇ ਬਣੇ ਬਣਾਏ ਮਿਲ ਜਾਣੇ ਤਾਂ।
ਮੈਂ ਕਹਿੰਦਾ ਉਹ ਵੀ ਲੋਟ ਹੈ। ਜਿੱਕਣਾ ਹੁਣ ਆਪਾਂ ਨੇ ਮੰਨ ਕੇ ਚੱਲ ਆਹ ਬੈੱਡ ਹੈ, ਇਹ ਬੈੱਡ 'ਤੇ ਦੋ ਵਾਰੀ ਘੁਮਾਉਣੀ ਪੈਂਦੀ, ਉਹਨੇ ਇੱਕ ਵਾਰੀ ਲੈ ਜਾਣੀ, ਠੀਕ ਨੀ ਗੱਲ?
ਹਾਂ ਇੱਕ ਵਾਰੀ ਲੈ ਜਾਣੇ ਆ। ਹੂੰ
ਪਰ ਹੁਣ ਉਹਦੇ ਮਾ ਹੋ ਚੱਕਰ ਹੋਰ ਆ, ਹੁਣ ਜੈਲਨ ਤਿੰਨ ਸਿਆੜ ਦਿੱਤੇ ਵੇ ਬੈੱਡ 'ਚ,
ਹੂੰ
ਬੈੱਡ 'ਚ।
ਨਹੀਂ ਫਿਰ ਇਹ ਤਾਂ ਤੈਨੂੰ ਰਿਜੈਕਟ ਕਰਨੀ ਪੈਣੀ ਆ ਵੀ ਜਾਂ ਤਾਂ ਦੋ ਸਿਆੜ ਦੇ ਜਾਂ ਫਿਰ ਤਿੰਨ ਸਿਆੜ ਦੇ।
ਹਾਂ
ਜੇ ਤਿੰਨ ਦੇਣੇ ਆ, ਦੋ ਵਾਲੇ ਦੋ ਹੀ ਰੱਖ ਲੈ, ਇੱਕ ਦੂਈ ਮਸ਼ੀਨ ਦਾ ਦੇ ਦੇ ਸਿੰਗਲ ਵਾਲੀ ਦਾ।
ਕਿਹੜੀ ਦਾ?
ਹੁਣ ਕਰੂੰਗਾ ਕਿਆ ਫੇ ਹੁਣ ਕਾ ਇਹ ਤੇ ਤੇਰੀ ਚੁਆਇਸ ਹੈ ਯਾਰ, ਫਿਰ ਤੂੰ ਤਿੰਨ ਵਾਰੀ ਘੁੰਮ ਲੈ, ਦੋ ਵਾਰੀ ਘੁੰਮ ਲੈ, ਜਿੱਕਣਾ ਹੁਣ ਤੇਰਾ ਜੀ ਕਰਦਾ।
ਫਿਰ ਦੋ ਮਸ਼ੀਨਾਂ ਚੱਕੀ ਫਿਰੂੰਗਾ ਤੂੰ। ਹੂੰ।
ਪੂਰੇ ਤਾਂ ਹੋਣੇ ਹੀ ਨਹੀਂ ਹੈਗੇ ਹੁਣ,
ਹਾਂ
ਸਮਝ ਗਿਆ? ਹੁਣ ਉਹ ਦੋ ਵਾਲੀ ਆ, ਉਹਨੇ ਦੋ ਵਾਲਾ ਕੰਮ ਦੇਣਾ, ਚਾਰ ਕੱਢ ਲੈ, ਜ਼ਿਆਦਾ ਕੱਢਣੇ ਆ।
ਹਾਂ, ਪਰ ਇੱਕ ਗੱਲ ਹੈਗੀ ਆ, ਜੇ ਜੇ ਹੱਥ ਨਾਲ ਪਾਉਂਦੇ ਆਪਾਂ ਬੀਜ ਘੱਟ ਪੱਦ ਪੈਂਦਾ।
ਉਹਦੇ ਗੱਲ ਪ੍ਰੋਪਰ ਆ,
ਉਹ ਉਹ ਉੱਥੇ ਦੇਖੀ ਤੂੰ ਬੀਜ ਕਿੱਕਣਾ ਜੰਮੀ ਵੀ ਹੈ।
ਪ੍ਰੋਪਰ ਉਹਦੇ ਗੱਲ।
ਮੈਂ ਕਹਿੰਦਾ ਕਾਹਨੂੰ ਕਹਿੰਦਾ ਐ ਸਭ ਆਮ ਕਹਿੰਦਾ ਤਿੰਨ ਸਿਆੜ ਸਿੱਧੇ ਯਾਰ, ਬੰਦਾ ਕੱਲਾ ਹੀ ਲੈ ਕੇ ਘੁੰਮੀ ਜਾਂਦਾ ਉਹਨੂੰ
ਹੂੰ ਹਾਂ ਕੱਲਾ
ਹੈ।
ਕੱਲਾ ਹੀ, ਆਹੀ ਤਾਂ ਚੱਕਰ ਆ।
ਹਾਂ ਕੱਲਾ ਹੀ ਲੈ ਕੇ ਘੁੰਮਦਾ। ਕਹਿੰਦਾ ਲੰਬਰ ਲੰਬਰ ਬੀਜ ਕਿੱਕਣਾ ਪਾਉਗੀ? ਮੈਂ ਕਿਹਾ ਤੈਨੂੰ ਬੀਜ ਤਾਂ ਭਾਈ ਸੈੱਟ ਕਰਨਾ ਪੈਣਾ ਇਹਦਾ।
ਸਾਨੂੰ ਨਹੀਂ ਗਾ ਪਤਾ।
ਮੈਂ ਕਿਹਾ ਨਾ ਉਹਦੇ ਲੰਬਰ ਲੱਗੇ, ਉਹਨਾਂ ਕੀਲੀ ਲੱਗੀ ਵੀ ਇੱਕ ਬਸ।
ਹਾਂ
ਮੈਂ ਉਹ ਤੈਂ ਦੇਖਣਾ ਵੀ ਦਾਣਾ ਮੈਂ ਬੀਜ ਕਿੰਨਾ ਪਾਉਣਾ ਕਿੰਨਾ ਨਹੀਂ ਪਾਉਣਾ।
ਨਹੀਂ ਜਿਹੜੀ ਉਹ ਘੁੰਮਦੀ ਕਿੱਕਣਾ ਗਰਾਰੀ ਵਾਲੀ ਉਹ ਕਿ ਵਿੱਚ ਗੋਲ ਘੁੰਮਦੀ ਆ?
ਗਰਾਰੀ ਵਾਲੀ ਐ। ਨਾ ਨਾ ਗਰਾਰੀ ਵਾਲੀ ਆ ਬਾਈ ਉਹ।
ਫੇਰ ਦੇਖਦੇ ਆ। ਚੱਲ ਛੋਲੇ ਤਾਂ ਨਹੀਂ ਗੇਰਦੀ ਫਿਰ ਉਹ?
ਛੋਲੇ ਵੀ ਗੇਰਦੀ ਆ ਉਹ।
ਗੇਰਦੀ ਆ?
ਹਾਂ ਉਹ ਜ਼ਿਆਦਾ ਖੋਲਦੇ ਉਹਨੂੰ
ਮੱਕੀ ਤਾਂ ਗੇਰ ਦਿੰਦੀ ਆ ਮੈਨੂੰ ਪਤਾ।
ਤੇ ਛੋਲਾ ਮੱਕੀ ਤੇ ਕਿਤੇ ਜ਼ਿਆਦਾ ਦਾਣੇ ਤੇ ਜ਼ਿਆਦਾ ਮੋਟਾ ਹੈ।
ਮੱ- ਚੱਲ ਦੇਖਦੇ ਆ, ਕੋਈ ਨਹੀਂ ਐਕਸਪੈਰੀਮੈਂਟ ਕਰਦੇ ਆ ਸਵੇਰੇ।
ਦੇਖ ਲਈ,
ਬੀਜਣਾ ਕਨਾਲ ਤੋਂ ਮੈਂ ਕਿਹਾ ਖਾਣ ਨੂੰ ਬੀਜ ਲਈਏ। ਛੇ ਬਿਸਵੇ ਛੋਲੇ ਬੀਜ ਦੇਣੇ, ਛੇ ਬਿਸਵੇ ਮਸਰੀ ਬੀਜ ਦੇਣੀ।
ਦੇਖ ਲੈ ਦੇਖ। ਹੂੰ
ਜੇ ਦੋ ਦੋ ਕਿਲੋ ਵੀ ਹੋਣ ਲੱਗੀ ਬਿਸਵੇ ਦੀ, ਮੁੱਕਣੀ ਨਹੀਂ ਸਾਰਾ ਸਾਲ।
ਇਹਦਾ ਫਿਰ ਮੈਂ ਇਹਦੇ ਮੈਂ ਕੰਮ ਹੋਰ ਹੋਊਗਾ, ਜੇ ਕਣਕ ਗੇਰਨੀ ਵਿੱਚੇ ਰੇਹ ਲਾ ਹੋਊਗਾ ਕਣਕ ਦੇ ਵਿੱਚੇ ਰਾ ਹੋਣਾ ਫਿਰ ਤਾਂ ਹੀ ਇੱਕ ਪੋਰਾ ਹੈ ਉਹਨੂੰ ਵਿੱਚੇ ਰਾ ਲਾ ਉਹਦੇ, ਠੀਕ ਨੀ ਗੱਲ?
ਹਾਂ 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 ਵਿੱਚ ਰਲਾ ਲਾ, ਦੁੱਗਣਾ ਵਧਾ ਦੇ।
ਹਾਂ
ਜੇ ਚਾਲੀ ਕਿਲੋ ਆ, ਅੱਸੀ ਕਿਲੋ ਕਰਦੇ ਉਹਨੂੰ।
ਹਾਂ ਹਾਂ
ਵਿੱਚੇ ਕਣਕ ਆਈ ਜਾਣੀ, ਵਿੱਚੇ ਰੇਹ ਆਈ ਜਾਣਾ, ਸਾਰਾ ਕੁਝ।
ਹੋਰ ਕਿਆ। ਚੱਲ ਤੈਨੂੰ ਦਿਖਾ ਕੇ ਲਿਆ ਮੈਂ ਕਣਕ, ਆ ਜਾ।
ਚੱਲਦੇ ਆ, ਪਹਿਲਾਂ ਉਹ ਪਾਣੀ ਦੇਖ ਲੈ ਆਪਣਾ।
ਬਹੁਤ ਪਾਣੀ ਦਾ ਮੇਰਾ ਮੇਰੀ ਗੱਲ ਸੁਣ ਲੈ, ਜਾਂ ਅੱਧਾ ਘੰਟਾ ਘੰਟਾ ਚੱਲਣਾ ਇਹਨੇ ਮਿੱਤਰ।
ਹਾਂ
ਲਾਈਟ ਨਾ ਨੱਠੇ ਬਸ, ਜੇ ਲਾਈਟ ਨੱਠ ਗਈ
ਹੁਣ ਲਾਈਟ ਨਾ ਲਾਈਟ ਹੁਣ ਕਿਤੇ ਮੇਰੇ ਹੱਥ, ਉਹ ਲਾਈਟ ਕੇ ਹੁਣ ਆਪਣੇ ਹੱਥ।
ਹੈ ਨਾ ਨਾ ਫੇਰ ਆ ਜਾਂਦੀ ਹੈ ਦੁਬਾਰਾ ਰਾਤ ਨੂੰ।
ਰਾਤ ਨੂੰ ਤਾਂ ਆਉਣੀ ਹੋਵਾ,
ਹਾਂ ਫਿਰ ਮੈਂ ਆਹ ਕਹਿ ਰਿਹਾ ਭਰ ਕੇ ਬੰਦ ਕਰ ਦੇਣੀ ਬਸ ਫਿਰ।
ਸੱਤ ਵਜੇ ਆਉਂਦੀ ਆ ਰਾਤ ਨੂੰ।
ਨਾ ਫਿਰ ਆਹ ਇੱਧਰਲਾ ਹੁਣ ਕੀਲਾ ਪਿਆ, ਕੱਲ ਨੂੰ ਭਰੂੰਗਾ ਇਹਨੂੰ। ਕਿਹੜਾ
ਜਾਂ ਫਿਰ ਚਲਾ ਦੇ ਆਪਣਾ, ਰਾਤ ਨੂੰ ਦਸ ਵਜੇ ਆ ਕੇ ਬੰਦ ਕਰਦੀ।
ਜੇ ਯਾਰ ਹੁਣ ਪਜਾਲੇ ਨੱਠ ਗਈ ਫੇਰ ਕਿਆ ਕਰੂੰਗਾ?
ਭੱਜਦੀ ਨਹੀਂ ਹੈਗੀ।
ਹਾਂ
ਆਉਣਾ ਸੱਤ ਵਜੇ ਇਹਨੇ, ਤੜਕੇ ਨੂੰ ਭੱਜਣਾ।
ਹਾਂ ਆਓ ਸੱਤ ਵਜੇ ਆਈ ਦੀ ਰਾਤ ਵੀ।
ਰੋਜ਼ ਸੱਤ ਵਜੇ ਆਉਂਦੀ ਆ, ਸੱਤ, ਸਾਢੇ ਸੱਤ, ਅੱਠ।
ਕਾਹ ਨੂੰ ਯਾਰ, ਕੱਲ ਨੂੰ ਫੇਰ ਵੀ ਤਾਂ ਆਉਣੀ ਹੈ ਜ਼ਰੂਰ, ਟੱਕਰਾਂ ਮਾਰਨੀ ਹੈ ਰਾਤ ਨੂੰ।
ਆਪਣਾ ਦਿਨ ਚੱਲ ਦਿਨ ਚ ਚਲਾਈ ਮੌਜ ਗੱਲ।
ਹੋਰ ਕਿਆ ਦਿਨ ਮੈਂ ਚਲਾਉਂਗਾ।
ਆ ਆ ਚੂਹਿਆਂ ਨੇ ਖੱਡਾਂ ਕੱਢੀਆਂ ਵੀ।
ਕਿਹੜੀਆਂ ਬਈ ਚੂਹੇ ਨੇ ਵੀ ਤਾਂ ਕੱਢਣੀ ਆ ਉਹ ਖੱਡਾਂ।
ਉਹ ਦੇਖ
ਆਹ ਰਹਿ ਗਿਆ ਹੁਣ ਤਾਂ ਇੱਥੇ ਤਾਂ ਐਂ ਫਿਰ ਪਾਣੀ ਆ
ਚੱਲ ਲੈ, ਹਲੇ ਘੰਟੇ ਦੇ ਉੱਪਰ ਲੱਗ ਜਾਣਾ ਇਹਨੂੰ।
ਉੱਪਰ ਲੱਗ ਜਾਣਾ। ਮੈਂ ਤੈਨੂੰ ਉਹੀ ਕਹਿੰਦਾ ਉਹਦਾ।
ਆ ਸਾਰਾ ਏਰੀਆ ਪਿਆ ਹਲੇ।
ਹਾਂ ਮੈਂ ਤੈਨੂੰ ਕਣਕ ਦਿਖਾਵਾਂ ਕਹੀ ਜਾਂ ਕੰਮ ਦੀ ਜੰਮੀ ਵੀ ਹੈ।
ਹਾਂ ਚੱਲਦੇ ਆ।
ਕਣਕ ਦੇਖ ਕੇ ਫਿਰ ਮੈਂ ਫਿਰ ਮੈਂ ਤੁਹਾਨੂੰ ਕਾਕੰਡਾ ਪਾ ਕੇ ਫੇਰ ਆਉਂਦਾ, ਠੀਕ ਨਹੀਂ ਗੱਲ?
ਆਹੋ ਉਹ ਤਾਂ ਹੈਗਾ। ਹਾਂ ਹਾਂ ਹੂੰ
ਫੇਰ ਆਉਂਦਾ ਮੈਂ। ਯਾਰ ਆ ਜੈਲੇ ਦਾ ਕਹਿੰਦਾ ਟੇਢਾ ਹੋ ਗਿਆ, ਪਤਾ ਨਹੀਂ ਕਾਹਤੇ ਪਾਣੀ ਦੇ
ਨਹੀਂ ਗਿਰਨਾ ਹੀ ਯਾਰ, ਅਠਾਰਾਂ ਗੰਨਾ ਤਾਂ ਗਿਰਦਾ।
ਅਠਾਰਾਂ ਪਰ ਇਹ ਦੂਆ ਸਾਲਾ ਖੜਾ ਉਕਣੀ ਪਚਾਨਵੇਂ ਨਹੀਂ ਕਰਿਆ ਹੈਗਾ, ਉਹ ਖੜਾ ਆ ਟੇਢਾ ਹੋ ਗਿਆ, ਸਾਲਾ ਗੋਡਣੀ ਮਾਰ ਗਿਆ, ਸਾਰੇ ਹੀ ਮਾਰ ਗਿਆ ਐ।
ਹੂੰ ਪਚਾਨਵੇਂ ਨਹੀਂ ਗਿਰਦਾ, ਅਠਾਰਾਂ ਨਹੀਂ ਖੜਦਾ, ਅਠਾਰਾਂ ਨਹੀਂ ਖੜਦਾ ਹੈਗਾ। ਹਾਂ ਹਾਂ ਮੜੀ ਹਵਾ ਆਈ ਨੂੰ ਉਧਰ ਨੂੰ ਗਿਰ ਜਾਣਾ ਇੱਕੋ ਪਾਸੇ ਨੂੰ।
ਹੂੰ ਟੇਢਾ ਜਿਹਾ ਹੋ ਗਿਆ ਖਾਸਾ।
ਹੁੰਦਾ ਬਹੁਤ।
ਹੂੰ
ਕਿੰਨਾ ਕੁ ਚਿਰ ਹੋ ਗਿਆ ਚਲਾਈ ਨੂੰ ਮੋਟਰ ਨੂੰ?
ਮੋਟਰ ਚਲਾਈ ਦੀ ਪਹਿਲਾਂ ਤਾਂ ਆਏ ਸੀ ਸਵੇਰੋਂ, ਡੌਲਾਂ ਪਾ ਕੇ ਆਏ ਤੇ ਮੰਡ 'ਚ।
ਹੂੰ ਅੱਜ ਜਦ ਮਿਲਿਆ ਤਾਂ ਤੂੰ।
ਹਾਂ ਵੀ ਮੰਡ ਮਾ ਡੌਲਾਂ ਪਾ ਕੇ ਆਏ ਐ
ਹੂੰ
ਤੇਰਾ ਉੱਥੇ ਤੇ ਆ ਕੇ ਉਰੇ ਆਏ।
ਹੂੰ
ਇਹ ਕਹਿੰਦਾ ਤੂੰ ਆਹੀ ਪੈ ਫਸਾ, ਕਹਿੰਦਾ ਗੰਨਾ ਸੁੱਕਦਾ ਪਾਣੀ ਲਾ ਦੇ।
ਫੇਰ ਕਹੀਂ ਲੱਤ।
ਨਾ ਨਾ ਫਿਰ ਮੈਂ ਟੋਟਾ ਲਿਆਇਆ ਜਿਹੜਾ ਬਾਹਰੇ ਪਿਆ ਤਾ ਪਲਾਸਕਟ ਦਾ, ਜਿਹੜਾ ਉਧਰ ਦੇਖ ਕੇ ਤੇ ਆਪਾਂ ਉਹ ਫਸਾਇਆ ਵਿੱਚ ਹੀ ਤੇ ਫਸਾ ਕੇ ਸਾਲਾ ਵੱਢ ਲਏ ਦੋ ਨੱਕੇ ਜੋਗੇ।
ਹਾਂ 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 ਹੂੰ
ਮੈਂ ਇੱਧਰਲੇ ਨੱਕੇ ਲਾ ਦੂੰਗਾ, ਉੱਧਰ ਲੋਟ ਨਹੀਂ ਤਾਂ ਆਉਂਦਾ ਸਾਲਾ ਮੂਹਰੇ ਤੇ ਉੱਚਾ ਚੱਠਾ, ਫਿਰ ਪੈਪ ਵਿੱਚ ਨਹੀਂ ਤਾਂ ਫਸਦਾ ਉਹਦੇ।
ਹੂੰ ਹੂੰ
ਫਿਰ ਅਸੀਂ ਕਾ ਕਹਿੰਦਾ ਵੱਢ ਕੇ ਇੰਨਾ ਕੁ ਟੋਟਾ ਵਿੱਚ ਫਸਾ ਕੇ ਵਿੱਚ ਬੋਰੀ ਠੋਕਤੀ ਆਏ ਇਹਦੇ, ਪੈਪ ਜਿਹੜਾ ਖਾਲੀ ਰਹਿ ਗਿਆ ਆਲੇ ਦੁਆਲੇ ਬਾ ਮਿੱਟੀ ਧੋਤੀ ਫਿਰ ਐਨ।
ਹੂੰ ਹੂੰ ਅੱਛਾ, ਇੱਕ ਨਹੀਂ ਇੰਨੇ ਕੱਚਾ ਹੀ ਕੰਮ ਆ, ਸੀਮੈਂਟ ਤਾਂ ਪਾਉਣਾ ਹਲੇ।
ਕੱਚਾ ਹੀ ਕੰਮ ਆ ਹਲੇ। ਸੀਮਿੰਟ ਪਾਉਣਾ ਉਹਦੇ ਨਾਲ ਵੀ ਸੀਮਿੰਟ ਪੈਣਾ ਜਿੱਥੇ ਪੈਪ ਆਇਆ ਫਿੱਟ ਹੋਇਆ। ਮੈਂ ਗਾਰਾ ਜਿਹਾ ਧੱਕ ਕੇ ਕਾਗਜ਼ ਜਿਹਾ ਧੱਕ ਕੇ ਪਾਣੀ ਰੋਕਿਆ ਪਿਆ ਬਸ, ਮੈਂ ਹੁਣ ਤੇ ਬਾਅਦ ਕਰੀ ਜਾਊਂਗਾ।
ਹੂੰ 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 ਚੱਲ ਹੂੰ ਉਹ ਤਾਂ ਹੈ ਉਹ।
ਠੀਕ ਨਹੀਂ ਗੱਲ? ਆ ਵੀ ਲਾ ਦੂੰਗਾ ਫਿਰ ਨੱਕੇ ਜੇ, ਨਾਲੇ ਆ ਚੱਠੇ ਦਾ ਪਤਾ ਲੱਗ ਜੂ ਵੀ ਪਾਣੀ ਆਉਂਦਾ ਤਾਂ ਨਹੀਂ, ਖਬਰੇ ਭੰਨਣਾ ਹੀ ਪੈਣਾ ਫੇਰ। ਹਾਂ ਫੇਰ ਮੈਂ ਚੱਠਾ ਨਹੀਂ ਰੱਖਣਾ ਸਾਲਾ ਇਹ, ਫੇਰ ਚੱਕ ਦੇਣੇ ਨੇ ਚਾਵਟੇ, ਫਿਰ ਸਿੱਧਾ ਹੀ ਵਿੱਚ ਬਸ ਮਾਰਨਾ ਪਾਣੀ ਉਹਦੇ ਪਰਲੇ ਪਾਸੇ ਨੂੰ, ਸਿੱਧਾ ਹੀ ਵਿੱਚ ਧੱਕ ਦੇਣਾ ਉਹਦੇ।
ਹੂੰ ਠੀਕ ਹੈ, ਕਰੂੰਗਾ ਪਰਲੇ ਪਾਸੇ ਆ। ਉਰੇ ਤਾਂ ਯਾਰ ਮੇਰੀ ਗੱਲ ਸੁਣ ਲਾ, ਉਹ ਖੁੰਝੇ ਤੇ ਉਹ ਨੱਕੇ ਤੇ ਐ ਸਿੱਧੀ ਉਹ ਖੁੰਝੇ ਨੂੰ ਖੁੰਝਾ ਪਾ ਦੇ।
ਇੱਥੇ ਸਿੱਧੀ ਡੋਲ ਪਾ ਯਾਰ ਅੱਧਾ। ਹਾਂ ਇੱਕਣੇ ਹੀ ਪਾਉਂਦਾ ਮੈਂ ਕਣਕ ਨੂੰ, ਕਣਕ ਨੂੰ ਮੈਂ ਇਦਾਂ ਹੀ ਪਾਉਂਦਾ।
ਹਾਂ
ਉਹ ਖੁੰਝੇ ਕੋਲ ਤੇ ਉੱਥੇ ਤੇ ਐਂ ਵੱਟ ਮਾਰਨੀ ਆ ਖੁੰਝੇ ਨੂੰ।
ਹਾਂ ਬਸ ਹੁਣ ਵੀ ਤਾਂ ਦੁੱਕਣਾ ਹੀ ਆ,
ਕੀਲਾ ਇੱਧਰ ਹੋ ਜਾਂਦਾ, ਕੀਲਾ ਇੱਧਰ ਹੋ ਜਾਂਦਾ, ਹੁਣ ਵੀ ਉਹੀ ਕੁਛ ਹੈ,
ਹੁਣ ਵੀ ਉਹੀ ਕੁਛ, ਹੁਣ ਉਹ ਨੱਕੇ ਤੇ ਆ ਬਸ,
ਹੁਣ ਨੱਕੇ ਤੇ ਆ। ਮੈਂ ਫੇਰ ਉਹਦਾ ਹੀ ਰੱਖ ਕੱਲੇ ਦਾ ਹੀ, ਠੀਕ ਨਹੀਂ ਗੱਲ?
ਉਹਨੂੰ ਪਰਲੇ ਪਾਸੇ ਭਜਾ ਦੋ।
ਹੋਰ ਕਿਆ ਇੱਕਣੇ ਹੀ ਹੋਊ ਫਿਰ।
ਹੂੰ
ਇੱਕ ਨਹੀਂ ਲੋਟ ਆਊਗਾ ਹੁਣ ਜੇ ਨਾ ਹਟਿਆ ਇਹ ਕੰਮ ਲੀਕ ਹੋਣੇ ਤੇ।
ਨਾ ਨਾ ਇੱਕ ਨਹੀਂ ਆਉਣਾ।
ਫੇਰ ਨਾਲੇ ਇੱਧਰ ਜਿਹੜਾ ਹੁਣ ਚੋਂਦਾ ਉਹ ਹਟ ਜੂਗਾ।
ਬੂਟਿਆਂ ਵਾਲਾ ਕਿਆ ਕਹਿੰਦਾ? ਹੂੰ, ਬੂਟਿਆਂ ਵਾਲਾ ਕਦ ਕਹਿੰਦਾ ਹੁਣ?
ਤੇ ਵਾਲਾ ਦਾ ਉਹੀ ਕਹਿੰਦਾ ਦਸ ਤਰੀਕ ਤਾਈਂ। ਕਿਆ ਹੋ ਗਈ ਅੱਜ?
ਪੰਦਰਾਂ ਹੋ ਗਈ।
ਪੰਦਰਾਂ ਹੋ ਗਈ ਸਮਝ ਲਾ ਤੂੰ, ਪੱਚੀ ਦਿਨ ਰਹਿ ਗਏ ਹੈਨਾ।
ਹੂੰ, ਪੱਚੀ ਦਿਨ ਰਹਿ ਗਏ। ਹੂੰ,
ਬਸ ਕਿਤੇ ਨਹੀਂ ਆਏ ਪੱਚੀ ਦਿਨ ਵੀ, ਜਾਂ ਨੂੰ ਆਪਾਂ ਨੂੰ ਦੋ ਤਿੰਨ ਪਾਣੀ ਲਾ ਲੈਣੇ ਉਹਨਾਂ ਨੂੰ।
ਦੇਖਣਾ ਵਿਆਹ ਬੰਨੇ ਵੀ ਤਾਂ ਪਤਾ ਲੱਗਦਾ ਹੁੰਦਾ।
ਹਾਂ ਵਿਆਹ ਵੀ ਬਹੁਤ ਆ, ਦੋ ਤਿੰਨ ਵਿਆਹ ਆ ਗਏ ਬਾਈ।
ਓ ਵਿਆਹ ਹੈ ਉਹ ਹੁਣ ਕਰੇ ਗਿਆ, ਵਿਆਹਾਂ ਦਾ ਸੀਜ਼ਨ ਆ ਉਹ।
<laughs> ਦੋ ਤਿੰਨ ਵਿਆਹ ਆ ਗਏ ਹੁਣ। ਹਾਂ ਹਾਂ ਵਿਆਹਾਂ ਦਾ ਸੀਜ਼ਨ ਆ ਹੁਣ ਭਾਈ, ਸਿਆਲ ਮੈਂ ਸਟਾਰਟ ਹੁੰਦੇ ਆ ਇਹ।
ਹੂੰ, ਸਿਆਲ ਜਾਂ ਜਾਂਦੇ ਸਿਆਲ ਜਾਂ ਆਉਂਦੇ ਸਿਆਲ,
ਬਾਇਆ ਜਾਂਦੇ ਸਿਆਲ ਜਾਂ ਆਉਂਦੇ ਸਿਆਲ। ਰੂਹੀ ਦਾ ਵਿਆਹ ਵੀ ਕੁਛ ਨਹੀਂ, ਨਾ ਸਬਜ਼ੀ ਰਹੇ ਦੂਏ ਡੰਗ ਨੂੰ ਨਾ ਕੁਛ ਹੋਰ। ਹੁਣ ਸਬਜ਼ੀ ਚਾਹੇ ਤਿੰਨ ਦਿਨ ਖਾਈ ਆ, ਹੋਰ ਕਿਆ।
ਤੈਨੂੰ ਤਾਂ ਹਫਤਾ ਹੀ ਹਲਾਈ ਆ। ਪੈਲਸਾਂ ਵਾਲੇ ਹਫਤਾ ਰੱਖ ਛੱਡਦੇ ਆ,
ਸਾਗ ਮੰਗਣਾ ਸਾਲੇ ਨੂੰ ਫਰਿੱਜ ਮਾ ਲਾ ਦੇ ਬਸ ਇੱਕ ਵਾਰੀ।
ਉਹ ਹਫਤਾ ਰੱਖ ਛੱਡਦੇ ਪੈਲਸਾਂ ਵਾਲੇ, ਜਿੱਥੇ ਦਾ ਠੇਕਾ ਕਰ ਲਿਆ ਉਹਨਾਂ ਨੇ ਇੱਕ ਵਿਆਹ ਦੀ ਸਬਜ਼ੀ ਦੂਏ ਵਿਆਹ 'ਚ ਵਰਤਾ ਲੈਣੀ।
ਆਹੋ ਫਿਰ ਤਾਂ ਕੁਝ ਲੈਣਾ ਇਹਦੇ ਮੈਂ ਹੈਗਾ ਗੱਲ, ਰੂਹੀ ਮੈਂ ਨਾ ਸਮਾਨ ਖੱਟਾ ਛੇਤੀ ਹੁੰਦਾ, ਸਿਆਲ ਮਾ ਸਮਾਨ ਨਹੀਂ ਖਰਾਬ ਹੁੰਦਾ।
ਰੋਹੀ 'ਚ ਸਮਾਨ, ਰੋਹੀ 'ਚ ਸਮਾਨ ਕਿੱਥੇ ਰਹਿੰਦਾ?
ਹਾਂ ਮਠਿਆਈ ਦੁੱਗਣਾ ਟਾਈਮ ਕੱਢੂਗੀ ਜੇ ਆਪਣੀ ਬਣਾਈ ਵੀ ਹੈ, ਹੈ ਕਿ ਨਹੀਂ?
ਦੁੱਗਣਾ। ਹੂੰ, ਉਹ ਤਾਂ ਹੈ ਉਹ ਆ,
ਜੇ ਮੁੱਲ ਦੀ ਫਿਰ ਕੁਛ ਕਹਿ ਲਾ, ਜਿਹੜੀ ਆਪਣੀ ਬਣੀ ਵੀ ਮਠਿਆਈ ਉਹ ਖਰਾਬ ਨਹੀਂ ਹੁੰਦੀ ਸਿਆਲ ਸਿਆਲ।
ਫਿਰ ਤਾਂ ਕੰਮ ਖਤਮ ਆ। ਚੱਲ ਠੀਕ ਆ।
ਹਾਂ
ਹੈਂ?
ਹੈ ਬਈ ਇਹਦੇ ਦੇਖ ਇੱਕ ਪੱਛੀ ਨਹੀਂ ਉਖੜੀ ਹੈਗੀ,
ਹੂੰ, ਹਜੇ ਉਖੜੇ ਕਿਤੇ ਚਾਰ ਦਿਨ ਤਾਂ ਹੋਏ ਬੀਜੇ ਨੂੰ।
ਉਖੜ ਨਹੀਂ ਘੱਟ ਇਹਦੇ ਦੇਖੀ ਤੂੰ, ਇਹਦੇ ਦੱਬ ਗਿਆ ਜਿਹੜੀ ਹੈਗੀ ਤੀ ਮਾੜੀ ਮੋਟੀ ਖੜੀ ਹੋਈ ਤੀ।
ਕਾਤੇ ਉਹ ਕੋਈ ਚੱਕਰ ਨਹੀਂ ਦੱਬਣੇ ਦਾ।
ਹੂੰ ਆਹ ਤੇ ਤਿੰਨ ਤਿੰਨ ਸਿਆੜ ਕੱਢਤੇ ਇਹਨੇ, ਫਿਰ ਤਿੰਨ ਹੋ ਗਿਆ ਹੈ,
ਨਾ ਤਿੰਨ ਠੀਕ ਆ। ਹੂੰ, ਤਿੰਨ ਵਧੀਆ ਕਣਕ ਦੇ।
ਤਿੰਨ ਐ ਲੋਟ ਆ ਗਏ। ਜਾਣੀ ਜੇ ਦੋ ਕੱਢਦਾ, ਜਿਹੜੀ ਮੈਂ ਤੈਨੂੰ ਦੂਈ ਮਸ਼ੀਨ ਕਹਿੰਦਾ ਆਪਣੀ ਰੇਹ ਘੇਰਨੇ ਵਾਲੀ, ਉਹਨਾਂ ਦੋ ਲੈ ਜਗਾਨੇ ਤੇ ਫਿਰ ਤੀਆ ਫੇਕ ਕੱਢਣਾ ਪਏਗਾ ਇਹਨਾਂ ਦਾ।
ਹਾਂ
ਚਾਹੀ ਇਹਨੂੰ ਵੀ ਕਹਿੰਦਾ ਟਾਈਮ ਆ ਜਾਣੀ ਗੇੜਾ ਹੀ ਦੋ ਗੇੜੇ ਫਾਲਤੂ ਲੱਗ ਜਾਂਦੇ, ਹੋਰ ਕਿਆ ਹੁਣ।
ਨਾ ਇਹ ਵੀ ਠੀਕ ਆ।
ਆ ਵੀ ਠੀਕ ਆ ਹੁਣ
ਇਹ ਐਂ ਵੀ ਬੀਜ ਪ੍ਰੋਪਰ ਪੈਂਦਾ
ਇਹਦੇ ਮੈਂ ਜਾਣੀ ਇਹ ਮਸ਼ੀਨ ਨੂੰ ਕੱਲਾ ਬੰਦਾ ਰੋੜੀ ਫਿਰੀ ਜਾਂਦਾ।
ਇਹ ਚ, ਬੀਜ ਵੀ ਪ੍ਰੋਪਰ ਪੈਂਦਾ ਯਾਰ ਪੂਰਾ।
ਨੈਣ ਚਮਕਦੇ ਸਿਆੜ ਦਿਨ ਮੈਂ ਦੇਖੀ ਹੁਣ ਤਾਂ ਮੜ ਜਾ ਦਿਨ ਸ਼ਿਪ ਚੱਲ ਲਿਆ, ਦਿਨ ਮੈਂ ਦੇਖੀ ਕਿਆ ਬਣਦਾ ਇਹਦਾ।
ਨਾ ਨਾ ਦਿਖਦੇ ਆ, ਐਨ ਦਿਖਦੇ ਸਿਆੜ।
ਹਾਂ
ਕਿੰਨਾ ਬੀਜ ਪਾਏ ਦੇ ਨੇ
ਪਤਾ ਨਹੀਂ ਮੈਂ ਸੈੱਟ ਕਰ ਲਈ ਭਾਈ ਆਪਣਾ, ਜਿੰਨੇ ਕੁ ਦਾਣੇ ਮੈਂ ਕੇਰ ਮਹਾ ਜਾਂ ਕੇਰੂੰਗਾ ਜਾਂ ਦੇਖ ਲਈ, ਠੀਕ ਨਹੀਂ ਗੱਲ ਹੈ?
ਉਹ ਪਿੱਛੇ ਦਿਖੀ ਜਾਂਦੇ ਆ ਗਿਰਦਿਆਂ ਨੂੰ, ਪਿੱਛੇ ਦਿਖੀ ਜਾਂਦੇ ਆ।
ਆਹੋ ਵੀ ਆਪਾਂ ਨੂੰ ਗਿਰਦੇ ਦਿਖਦੇ ਹੀ ਆਏ ਵੀ ਕਿੰਨੇ ਕੁ ਦਾਣੇ ਗਿਰਦੇ ਆ, ਉਨੇ ਕੁ ਦੇਖ ਕੇ ਆਪਣਾ ਆਹ ਸੈੱਟ ਕਰ ਲਾ ਬਸ, ਉਸ ਹਿਸਾਬ ਨਾਲ ਪਾਈ ਆ, ਠੀਕ ਨਹੀਂ ਗੱਲ?
ਹਾਂ ਹੂੰ
ਆਪਾਂ ਪੱਟ ਕੇ ਦੇਖ, ਪੱਟ ਕੇ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਪੈਂਦੇ ਆ।
ਹੂੰ ਹੂੰ
ਠੀਕ ਪਾਇਆ ਵਾ ਦਾਣਾ ਇਹਨੇ, ਹਾਂ ਦਾਣਾ ਵਧੀਆ ਪਿਆ ਪਿਆ ਨਾ,
ਬਹੁਤ ਵਧੀਆ। ਹੂੰ,
ਐਨ ਸਿਆੜ ਵੀ ਐਨ ਠੀਕ ਹੈ। ਇੱਕ ਕੰਡੇ 'ਤੇ ਕੱਢਤਾ ਪਹਿਲਾਂ ਇੱਕ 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 ਫਿਰ ਇਹਨੇ ਗੱਬੇ ਕੱਢਤਾ, ਠੀਕ ਹੈ।
ਸਿਆੜ ਜੰਮੇ ਵੇ ਸਾਰੇ। ਨਾ ਨਾ ਠੀਕ ਹੈ ਨਾ ਬਿਲਕੁਲ।
ਹਾਂ
ਲੋਟ ਆ ਬੀਜਣ ਨੂੰ,
ਬੀਜਣ ਲੋਟ ਆ ਹੁਣ। ਕਣਕ ਕਣਕ ਸਾਲੀ ਇਹਦਾ ਝਾੜ ਜ਼ਿਆਦਾ ਆਉਂਦੀ ਸਮਾਂ ਤੇ ਸਿੱਧੀ ਐ।
ਸਿੱਧੀ ਆ, ਹਵਾ ਪੈਂਦੀ ਆ, ਹਵਾ ਪੈਂਦੀ ਆ,
ਇਹਦੀ ਬੱਲ ਦੇਖੀ ਗਈ ਹੋਣੀ ਇਹਦੀ, ਇਹਦੀ ਬੱਲ ਦੇਖੀ ਨਾਲੇ।
ਉਹ ਹਵਾ ਪੈਂਦੀ ਆ ਨਾ, ਪ੍ਰੋਪਰ ਹਵਾ ਪੈਂਦੀ ਆ।
ਹਾਂ ਹਾਂ ਇਹਦਾ ਬੂਟੇ ਲਾਉਣੇ ਨੇ ਮੈਂ ਕਹਿੰਦਾ।
ਚੱਕ ਚੱਕਰ ਤਾਂ ਹਵਾ ਦਾ, ਜਿੱਥੇ ਹਵਾ ਪੈਂਦੀ ਆ ਕੋਈ ਵੀ ਫਸਲ ਆ, ਗੰਨਾ ਸਿੱਧਾ ਏ ਉੱਥੇ ਦੇਖ ਲਈ ਉਹ।
ਹੂੰ ਹੂੰ ਆ ਆ ਹਾਂ ਉਹ ਤਾਂ ਹੈ ਆ ਭਾਈ, ਸਿੱਧੇ ਦਾ ਫਰਕ ਹੈ ਉਹ ਹੈ, ਹੈ ਕਿ ਨਹੀਂ?
ਹੂੰ, ਸਿੱਧੇ।
ਆ ਆ ਘੱਟ ਤਾਂ ਕਰਤਾ ਲੋਟ ਹੀ ਨੇ।
ਹੂੰ।
ਦੂਆ ਇੱਧਰ ਵੀ ਇੱਕਣਾ ਹੀ ਕਰੇ ਨਾ ਚੌੜਾ ਜਾਂ ਮਾੜਾ ਜਿਹਾ ਨਾਲ ਤਾਂ ਆ ਮੁੜਦਾ ਤਾਂ ਇੱਧਰ ਨੂੰ ਹੈ, ਬਾਈ ਚਾਂਸ ਇੱਧਰ ਨੂੰ ਮੋੜਨਾ ਪੈ ਜਾਵੇ।
ਇਹ ਘਮਾਉਂਦਾ ਹੀ ਇੱਧਰ ਨੂੰ ਆ ਟਰੈਕਟਰ, ਇੱਧਰ ਨੂੰ ਮੁੜ ਕੇ ਮੁੜਨਾ ਹੀ ਨਹੀਂ, ਇੱਧਰ ਨੂੰ ਮੋੜ ਮੋੜ ਕੇ ਕਰੂੰਗਾ ਕਿਆ?
ਆਹੋ ਫਿਰ
ਭਾਵਾੜੂ ਲੰਘਣਾ ਨਹੀਂ ਕਰਨਾ।
ਭਾਅ ਵਾਲ ਨੂੰ ਲੱਗਦਾ ਗੰਨਾ ਕੋਈ ਕੱਢਦਾ ਨਹੀਂ, ਸਮਝਿਆ ਗੱਲ?
ਹਾਂ ਅੱਛਾ,
ਭਾਲ ਨੂੰ ਕਾਹਤੇ ਨਹੀਂ ਗੰਨਾ ਲੱਗੂਗਾ ਮੈਨੂੰ ਦੱਸ ਤੂੰ।
ਪਿੰਡ ਦੇ ਗੱਬੇ ਖਾਸੀ ਜਗ੍ਹਾ ਤੰਗ ਜੀ ਆ, ਉਹ ਦੂਏ ਪਾਸੇ ਨੂੰ ਤਾਂ ਨਿਕਲ ਜਾਣਾ।
ਉਹ ਪਿੰਡ ਕਿ ਨਹੀਂ ਉਹਨਾਂ ਨਾਲ ਨਿਕਲਣਾ ਹੈਗਾ, ਸੀਤਾ ਕਿ ਨਹੀਂ ਨਿਕਲੂਗਾ,
ਹਾਂ ਸਿੱਧਾ ਨਹੀਂ ਤਾਂ ਨਿਕਲ ਜਾਣਾ। ਐਤਕੀ ਖੱਤੀ ਉੱਥੀ ਨੂੰ ਕੱਢੀ ਤੂੰ, ਆ ਉੱਥੀ ਨੂੰ ਲੈ ਕੇ ਜਾਈ ਆਹ ਬਸ ਫਿਰ ਆ ਪਰਚੀ ਉੱਥੀ ਨੂੰ ਕੱਢੀ ਤੂੰ, ਤੈਨੂੰ ਦੇਖ ਕੇ ਚਾਰ ਨੇ ਹੋਰ ਨੇ ਕੱਢ ਲੈਣੀ।
ਸੀਤਾ ਕਿ ਨਹੀਂ ਨਿਕਲ ਹੈ ਕਿਹੜੀ ਨਿਕਲ ਜਾਣਾ ਯਾਰ। ਅੱਗੇ ਪੁਲੀ ਮਾੜੀ ਦੀ ਉੱਥੇ ਟੋਬੇ ਕੋਲ ਇਹਨਾਂ ਦੀ, ਹੁਣ ਤਾਂ ਪੁਲੀ ਤਕੜੀ ਆ ਉਹ, ਹੁਣ ਤਾਂ ਮਤਲਬ ਨਹੀਂ, ਰਸਤਾ ਸਿੱਧਾ ਨਾਲੇ ਉੱਥੇ ਨੂੰ, ਠੀਕ ਨਹੀਂ?
ਹੁਣ ਤਾਂ ਪੁਲੀ ਬਹੁਤ ਤਕੜੀ ਬਣ ਗਈ। ਹੂੰ ਨਾ ਨਾ ਪੁਲੀ ਨਹੀਂ ਟੁੱਟਦੀ। ਆ ਧਾਨ ਵੱਢ ਹੋ ਗਏ ਹਨਾ।
ਆਹ ਫਿਰ ਵੀ ਖੁੱਲੀ ਐ।
ਆਹ ਧਾਨ
ਧਾਨ ਵੜਤੇ ਦੇਖ ਲੈ, ਕੱਲ ਆਏ ਤੇ ਫੇਰ ਆ ਦੇ ਲੈ ਵੱਢ ਤੇ ਤੇਰੇ ਬਾਹੇ ਪਏ ਖੇਤ ਬੀਜਣੇ ਨੂੰ,
ਅੱਠ ਅਗਸਤ ਨੂੰ, ਅੱਠ ਅਗਸਤ ਨੂੰ ਲਾਏ ਤੇ ਮੈਂ ਤਾਂ ਆਪ ਦੇਖਦਾ ਤਾਂ ਉਦੋਂ ਤਾਂ ਖੜੇ ਤੇ
ਵੱਢਤੇ ਵੱਢਤੇ ਧਾਨ ਵਧੀਆ ਹੋ ਗਏ ਤੇ ਯਾਰ।
ਨਹੀਂ ਹੋਣੇ ਹੀ ਤੇ ਧਾਨ ਤਾਂ ਛੱਬੀ ਤੇ ਨਾ, ਬਹੁਤ ਲੇਟ ਲਾਈ ਆ ਨਾ।
ਹਾਂ ਛੱਬੀ ਦੀ ਵਧੀਆ ਖੜੀ ਤੀ, ਹਾਂ ਠੀਕ ਹੋ ਗਈ ਐਨ ਵਧੀਆ।
ਹੂੰ
ਹਾਂ ਆ ਨਦੀ ਆ ਗਈ ਸਾਹਮਣੇ, ਆ ਹੁਣ ਲੱਗ ਜਾਣੇ ਜਾਨਵਰ ਨਿਕਲਣ ਬਾਹਰ ਨੂੰ,
ਜਿੱਥੇ ਜਿੱਥੇ ਉਹ ਕਰਨ ਗਏ ਤੇ ਅੱਕ ਲੈਣ ਗਏ ਤੇ ਸਾਹਮਣੇ ਜਿਹੜੀ ਪੀਕਣਾ ਦਿਖਾਉਂਦਾ ਤਾ
ਹੱਕ ਲੈਣਗੇ ਤੇ ਆ ਨਦੀ ਆ ਗਈ ਸਾਹਮਣੇ। ਹਾਂ ਇੱਥੇ ਤੈਨੂੰ ਮੈਂ ਕਹਿੰਦਾ ਇੱਥੇ ਸਾਹਮਣੇ ਖੇਤ ਆਪਣੇ ਇੱਥੇ ਹੈ, ਆ ਇੱਥੇ ਨੂੰ ਤਾਂ ਇੱਥੇ ਹੀ ਤੇ ਆਪਾਂ ਨਾ ਲੋੜ ਨਹੀਂ ਝੰਡੇ ਦੀ, ਇੱਕ ਨਹੀਂ ਪਤਾ ਸਾਨੂੰ ਵੀ ਇੱਥੇ ਆਹ ਘੱਟ ਹੈ, ਸਮਝਿਆ?
ਕਹਿੰਦਾ ਉਹ ਖੇਤ ਆ ਸਾਹਮਣੇ, ਇੱਕ ਝੰਡਾ ਲਾ ਦੇ ਬੜਾ ਸਾਰਾ ਜਿਹੜਾ ਪਾਰ ਤੇ ਦਿਖਦਾ ਰਹੇ। ਹਾਂ ਹੂੰ
ਜਿਹੜਾ ਦੂਆ ਘੱਟ ਹੈ ਜਿੱਥੇ ਆਪਾਂ ਨੇ ਸਿਰੇ ਜਾ ਕੇ ਮੁੜ ਕੇ ਆਏ ਆ,
ਹੂੰ
ਉਹ ਆਹ ਉਹ ਗਾਹਾਂ ਘੱਟ ਆ ਉੱਥੇ ਸਾਡੇ ਨਿਮਾਣ ਤੇ ਪਿੱਛੇ ਗਾ ਕੇ।
ਅੱਛਾ, ਜਿਹੜਾ ਵਿੱਚੇ ਵਿੱਚ ਜਾਈਏ ਆਪਾਂ।
ਹਾਂ ਜਿਹੜਾ ਰੌਤ ਵਾਲਾ ਘੱਟ ਕਹਿੰਦਾ ਵੀ ਤੈਨੂੰ ਪੀਜਨ ਜਿਹੜਾ ਹੜਿਆ ਦਿਖਾਇਆ ਤਾਂ ਤੈਨੂੰ ਮੈਂ ਹੜੇ ਵਾ ਤਾਂ ਇੱਧਰ ਦੂਆ ਪੀਜਨ ਆਹ ਰਸਤਾ ਜਾਂਦਾ ਰੌਤਾਂ ਵਾਲਾ।
ਹੂੰ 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 ਹੂੰ
ਹੁਣ ਅਸੀਂ ਤਾਂ ਪੂਰੇ ਭੇਤੀ ਆ, ਤੂੰ ਤਾਂ ਕਦੇ ਕਦੇ ਆਉਂਦਾ, ਅਸੀਂ ਤਾਂ ਪੂਰੇ ਭੇਤੀ ਇੱਧਰ ਦੇ ਹੈ ਕਿ ਨਹੀਂ?
ਨਾ ਨਾ ਠੀਕ ਆ। ਹਾਂ ਭੇਤੀ ਆ ਨਾ ਪੂਰਾ।
ਹਾਂ ਹੁਣ ਤਾਂ ਸਾਲੀ ਬਘਿਆੜੀ ਹੋ ਗਈ, ਅਗਲੇ ਅਕੜਾ ਹੀ ਅਕੜਾ ਹੁੰਦਾ ਤਾਂ ਇਹਦੇ ਚ, ਜਾਂ ਲੋਕ ਲੜਦੇ ਹੁੰਦੇ ਤੇ ਵਿਸਵੇ ਐ ਬੋਲੀ ਹੋ ਕੇ ਨਾ ਅੱਕ ਵੰਡੇ ਕਰਦੇ, ਆਹ ਜਗ੍ਹਾ ਤੇਰੀ, ਐ ਸਿੱਧਾ ਵੰਡ ਦੇਣਾ ਸਾਲਾ, ਆਹ ਜਗ੍ਹਾ ਤੇਰੀ, ਚਾਰ ਪੰਜ ਪਿੰਡਾਂ ਦੇ ਵੱਢ ਕੇ ਲਿਆਏ ਕਰਦੇ ਝਾਕੜਾ ਚੁੱਲ੍ਹੇ ਖਾਤਰ।
ਹੂੰ ਮੈਨੂੰ ਪਤਾ ਅੱਕ ਵੰਡੇ ਕਰਦੇ ਤੇ ਆਉ ਜੀ ਆਉ ਜੀ। ਹੂੰ ਹੂੰ
ਹੁਣ ਤਾਂ ਸਾਲਾ ਚੁੱਲ੍ਹਾ ਆ ਗਿਆ, ਹੁਣ ਬਬੂਲਰ ਸਾਡੇ ਬਥੇਰਾ ਹੋ ਗਿਆ ਨਹੀਂ, ਹੁਣ ਇਹਨੂੰ ਵੀ ਨਹੀਂ ਫੂਕਦਾ ਅਗਲਾ ਟੋਕਾ ਕਰਾਂਦਾ। ਹੁਣ ਤਾਂ ਕਹਿੰਦਾ ਸਿਲੰਡਰ ਚੱਲਣ ਦੋ ਬਸ, ਸਿਲੰਡਰ ਚੱਲਣ ਦੋ।
ਸਿਲੰਡਰ
ਹੁਣ ਕਿਹੜਾ ਕਹਿੰਦਾ ਕਿਹੜਾ ਫੂਕਾ ਮਾਰੂਗਾ ਚੁੱਲ੍ਹੇ 'ਚ
ਹਾਂ
ਹੈਂ
ਆ ਕਵਾਲ। ਹਾਂ ਹਾਂ
ਹੈ ਬਈ। ਹੁਣ ਤਾਂ ਕਹਿੰਦਾ ਕਿਹੜਾ ਫੂਕਾ ਕਿਹੜਾ ਮਾਰੂਗਾ, ਕਿਹੜਾ ਧੂਏ ਮੂਹਰੇ ਬੈਠੂਗਾ ਵੀ।
ਅੱਖਾਂ 'ਚ ਧੂੰਆਂ ਪੈਂਦਾ, ਅੱਖਾਂ 'ਚ ਧੂੰਆਂ, ਅੱਖਾਂ 'ਚ ਧੂੰਆਂ ਪੈਂਦਾ।
ਹੁਣ ਤਾਂ ਸਿਲੰਡਰ ਚੱਲਣ ਦੋ, ਅੱਖਾਂ 'ਚ ਪੈਂਦਾ ਧੂਆਂ।
ਨਹੀਂ ਬਾਲਣ ਪੈਂਦਾ ਵੀ ਮਹਿੰਗਾ, ਬਾਲਣ ਪੈਂਦਾ ਵੀ ਮਹਿੰਗਾ ਜੇ ਮੁੱਲ ਲੈ ਕੇ ਫੂਕੂਗਾ ਤੂੰ।
ਕਿਆ ਮੁੱਲ ਤਾਂ ਤੈਨੂੰ ਮੁੱਲ ਲੈਣ ਦੀ ਗੱਲ ਲੋੜ ਹੈ?
ਨਹੀਂ ਕਈ ਬੰਦੇ ਡੰਡੇ ਲਗੇ ਰੱਖਦੇ ਆ ਨਾ ਜਿਹੜੇ, ਉਹਦਾ ਹਿਸਾਬ ਲਾ ਕੇ ਦੇਖ ਲਈ, ਜੇ ਤੈਨੂੰ ਪੰਜ ਸੌ ਰੁਪਏ ਕੁਆਂਟਲ ਮਿਲੇ ਆ
ਉਹਦਾ ਮਹਿੰਗਾ ਉਹਦਾ ਪਊਗਾ ਹੀ ਪਊਗਾ, ਉਹ ਤਾਂ ਮਹਿੰਗਾ ਪੈਣਾ ਹੀ ਪੈਣਾ ਯਾਰ। ਚੁੱਲ੍ਹੇ ਦੀ ਜਿਹੜੀ ਸਵਾਦ ਰੋਟੀ ਦਾ ਆਉਣਾ ਉਹ ਨਹੀਂ ਨਾ ਆਉਣਾ ਹੈਗਾ। ਹਾਂ
ਹੁਣ ਤੇ ਐਂ ਤਾਂ ਜ਼ਿਆਦਾ ਹੀ ਵਧੀ ਜਾਂਦਾ। ਤੈਨੂੰ ਮੈਂ ਐਵਰੇਜ ਦੱਸੀ ਆ।
ਮੈਂ ਉਹ ਚੁੱਲ੍ਹੇ ਦੀ ਰੋਟੀ ਚੁੱਲ੍ਹੇ ਵਾਲੀ ਸਵਾਦ ਹੈ ਬਸ ਫਿਰ
ਉਹ ਚੁੱਲ੍ਹੇ ਦੀ ਦਾਲ ਸਬਜ਼ੀ ਦਾ ਇੱਕ ਨੰਬਰ ਆ। ਹੁਣ ਅੱਗੇ ਬੁੜੀਆਂ ਖੋਈ ਪਰੇ ਬਣਾ ਦੇ ਕਰਦੀਆਂ ਸੀ, ਬਣਾ ਲੂ ਕੋਈ
ਲੈ ਖੋਈ ਤਾਂ ਹੁਣ ਦਿਨ ਤਾਂ ਪਤਾ ਨਹੀਂ ਹੋਣਾ ਖੋਈ ਕਿਆ ਹੁੰਦੀ ਹੈ, ਜਾਂ ਕੋਈ ਇਸਦੀ ਘਲਾੜੀ ਨਹੀਂ ਹੈਗੀ।
ਫੇਰ ਖੋਈ ਪਰੇ ਰੋਟੀ ਪਕਾ ਦੇ ਕਰਦੀਆਂ ਦੀਆਂ ਖੋਈ ਦੀ ਸੁੱਕੀ ਪਰ ਫੇਰ।
ਪਕਾਉਂਦੀਆਂ ਤੀਆਂ ਅੱਗ ਬਾਲ ਲੈ ਰੱਖੇ ਕਰਦੇ ਤੇ ਗਲਾ ਲਾ ਦਿੰਦੇ ਤੇ ਉੱਥੇ ਦੇ ਲਿਆਏ ਕਰਦੇ ਅੱਗ ਬਾਲਣੇ ਨੂੰ।
ਹਾਂ ਖੋਈ ਹੁੰਦੀ ਸੀ, ਮੈਂ ਦੇਖਿਆ ਅਸੀਂ ਅੱਗ ਖੋਈ ਕਰ ਵਾਲੇ ਕਰਦੇ ਤੇ ਅੱਗ।
ਹੁਣ ਕੀ ਕਰਦੀਆਂ
ਅੱਗੇ ਰਾਤ ਨੂੰ ਪਾਥੀ ਦੱਬ ਦੇਣੀ, ਹੁਣ ਕਿਆ ਕਰਨਾ, ਉਹਦਾ ਕੋਈ ਨਹੀਂ ਪਤਾ ਅੱਧਿਆਂ ਨੂੰ।
ਨਾ ਨਾ ਹੁਣ ਕਿਆ ਕਰਦੀਆਂ ਮੈਨੂੰ ਦੱਸ? ਕੋਈ ਤਾਂ ਅੱਧੀ ਵਧੀਆ ਅੱਗ ਕਿੱਕਣਾ ਬਾਲਦੀਆਂ ਹੁਣ।
ਹੁਣ ਤਾਂ ਚੱਲ ਲੈ ਸੌ ਚੀਜ਼ ਆ, ਕਿਤੇ ਤੇਲ ਸੜਦਾ ਕੁਛ ਕਰਤਾ।
ਤੇਲ ਰੱਖਿਆ ਹੋਇਆ ਜਾਂ ਲਿਫਾਫਾ ਜਿਹੜਾ ਪਲਾਸਟਿਕ ਦਾ।
ਹਾਂ, ਤੈਨੂੰ ਮੈਂ ਦੱਸਦਾ, ਅੱਗੇ ਆ ਪਾਥੀ ਦੱਬ ਦੇਣੀ ਰਾਤ ਨੂੰ, ਸਵੇਰੇ ਉੱਕਣੀ ਤੜਕੇ ਨੂੰ ਕੱਢ ਲੈਣੀ ਉਹ।
ਹਾਂ ਹਾਂ,
ਪਹਿਲਾਂ ਵਾਲੇ
ਪਾਥੀਆਂ ਪਾਥੀ ਦੱਬ ਦਿੱਤੇ ਸਵੇਰੇ ਪੂਰੀ ਹੁੰਦੀ।
ਪਾਥੀ ਬਹੁਤ ਅਸੀਂ ਆਪ ਦੇਖਿਆ ਮੰਮੀ ਨੇ।
ਯਾਰ ਰੋਟੀ ਪੱਕ ਗਈ ਨਾ ਸ਼ਾਮ ਨੂੰ ਪਾਥੀ ਦੱਬ ਦੇਣੀ ਸਵਾਹ ਚ, ਸਵੇਰੇ ਅੱਗ ਉਹੀ ਭੰਨਣੀ ਚੱਲ ਪੈਣੀ।
ਹਾਂ, ਸ਼ਾਮ ਨੂੰ ਪਾਥੀ ਦੱਬ ਦੇਣੀ ਉਹ। ਹੂੰ, ਚੱਲ ਪੈਣੀ ਬਸ।
ਆਹ ਲਾਹੌਰ ਫੇਰ ਪਾਥੀਆਂ ਭੰਨ ਕੇ ਰੱਖਣੀਆਂ ਸ਼ਾਮ ਨੂੰ।
ਨਹੀਂ ਤੜਕੇ ਕਿਹੜਾ ਫੂਕਾ ਮਾਰੀ ਜਾਊ। ਨਹੀਂ ਲਓ ਵੀ ਜ਼ਮਾਨਾ ਤਾਂ। ਹਾਂ,
ਕਹਿੰਦੇ ਸਵੇਰੇ ਜੇ ਪਾਥੀ ਲੱਗੂਗਾ ਲੱਗੂਗਾ ਵੀ ਠੱਕ ਠੱਕ ਆਵਾਜ਼ ਹੁੰਦੀ ਆ। ਸ਼ਾਮ ਨੂੰ ਸਵੇਰ ਵਾਲੀਆਂ ਪਾਥੀਆਂ ਸ਼ਾਮ ਨੂੰ ਭੰਨ ਕੇ ਰੱਖਣੀਆਂ, ਐਂ ਦੇਖ ਲੈ ਤੂੰ।
ਉਹ ਤਾਂ ਹੈ ਉਹ। ਹੂੰ, ਉਹ ਤਾਂ ਹੈ ਉਹ।
ਹੋ ਹੁਣ ਤਾਂ ਸਾਲਾ ਏਦਾਂ ਕੁ ਰੱਖਿਆ ਵਾ, ਅੱਧੇ ਕੁ ਫੁੱਟ ਦਾ, ਟੱਕ ਤੇ ਅੱਗ ਬਲਦੀ ਸਾਲੀ।
<laughs>
ਬਾਏ ਕਰਨਾ ਸਿਲੰਡਰ ਕੋਲ ਨੂੰ ਜਦੇ ਅੱਗ ਬਲ ਜਾਣੀ।
ਚਲਿਏ ਫਿਰ।
ਟਾਈਮ ਟਾਈਮ ਦਾ ਫਰਕ ਆ ਬਾਈ, ਹੋ ਟਾਈਮ ਟਾਈਮ ਦਾ ਫਰਕ ਆ।
ਹੂੰ, ਵਕਤ ਗੱਲ ਆ, ਬਦਲੀ ਜਾਓ, ਆਪਾਂ ਵੀ ਬਦਲੀ ਜਾਣਾ।
ਬਦਲੇ ਗਏ ਹੁਣ ਕਿਆ ਏ, ਬਦਲਿਆ ਗਿਆ, ਬਦਲ ਗਿਆ ਜ਼ਮਾਨਾ ਬਹੁਤ, ਹੁਣ ਬਦਲ ਗਿਆ, ਸਮਝਿਆ?
ਬਦਲੇ ਬਈ ਹੋਰ ਕਿਆ ਹੁਣ। ਹੂੰ ਹੂੰ
ਹੁਣ ਹੁਣ ਤੂੰ ਮੇਰੀ ਗੱਲ ਸੁਣ ਲੈ, ਰਸੋਈ ਬਣਾਉਂਦਾ ਅਗਲਾ, ਚੁੱਲ੍ਹਾ ਬਣਾਉਂਦਾ ਨਹੀਂ ਵਿੱਚ, ਚਿਮਨੀ ਨਹੀਂ ਬਣਾਉਂਦਾ।
ਹੂੰ ਹੂੰ ਹੂੰ
ਬਣਾਉਂਦਾ ਕੋਈ? ਪਹਿਲਾਂ ਚੁੱਲ੍ਹਾ ਬਣਾਉਂਦੇ, ਚਿਮਨੀ ਬਣਾਉਂਦੇ ਵੀ ਧੂੰਆਂ ਨਾ ਲੱਗੇ, ਉੱਪਰ ਨਿਕਲੇ ਧੂੰਆਂ ਜਾ ਕੇ।
ਹੂੰ,
ਹੁਣ ਰਸੋਈ ਅੰਦਰਲਾ ਚੁੱਲ੍ਹਾ ਤਾਂ ਖਤਮ ਹੀ ਕਰਤਾ, ਬਾਹਰ ਹੈਗਾ ਚੱਕਵਾਂ ਚੁੱਲ੍ਹਾ, ਇਹ ਵੀ ਬੰਦ ਹੋ ਜਾਣਾ ਦੇਖ ਲਈ ਹੌਲੀ ਹੌਲੀ।
ਉਹ ਤਾਂ ਹੈ ਉਹ। ਹੂੰ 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 ਉਹ ਤਾਂ ਹੋ ਹੀ ਜਾਣਾ।
ਆਹ ਹੁਣ ਤੇਰਾ ਬਿੱਟੂ ਆਏ ਕਰਬੈਨ ਵਾਲਾ ਤਾਂ ਕਹਿੰਦਾ ਬਾਈ ਸਾਡੇ ਤੰਦੂਰ ਵਾਲੀ ਰੋਟੀ ਖਾਂਦੇ ਆ, ਕਹਿੰਦਾ ਸਾਡੇ ਸਾਰੇ ਉੱਧਰ ਬਾਰਡਰ ਦੇ ਏਰੀਆ ਇਹਨਾਂ ਨੇ ਕਹਿੰਦਾ ਤੰਦੂਰ ਵਾਲੀ ਰੋਟੀ ਪਕਾਉਣੀ ਹੈ।
ਹੂੰ ਹੂੰ, ਵਧੀਆ ਉਹ ਵੀ
ਫਿਰ ਉਹ ਪਕਾਉਣੇ ਵੀ ਬਹੁਤ ਟਾਈਮ ਲੱਗਦਾ ਪੰਮੇ। ਹੋ
ਚੱਲੀ ਜਾਂਦਾ, ਉਕਣੇ ਹਿਲ ਜਾਂਦਾ ਬੰਦਾ।
ਫਿਰ ਤਾਂ ਭਾਗ ਆਹੋ, ਫਿਰ ਤਾਂ ਭਾਗ ਗਿਆ ਇੱਕ ਵਾਰੀ ਪਾਈ ਜਾਓ ਫਿਰ ਜਿਹਨੇ ਪਾਉਣੀ ਆ, ਫਿਰ ਉਹ ਟੱਬਰ ਚਾਹੀਦਾ ਪੰਜਾਹ ਸੱਠ ਜੀਆਂ ਦਾ ਬਾਈ। ਇੱਕ ਵਾਰੀ ਭਾਗ ਗਿਆ ਫਿਰ ਸਿੱਧੀ ਆ ਫਟਾਫਟ ਥਾਪ ਥਾਪ ਕੇ ਹੈਂ।
ਉਕਣੇ ਹਿਲ ਜਾਂਦਾ ਬੰਦਾ। ਉਹੀ ਜਿਹੀ ਰੋਟੀ ਪਸੰਦ ਆ ਜਿਹੜੀ ਜਿਹੜੀ ਚੁੱਲ੍ਹੇ ਦੀ ਪਸੰਦ, ਪਰ ਚੁੱਲ੍ਹੇ ਵਾਲੀ ਚੀਜ਼ ਚੁੱਲ੍ਹੇ ਵਾਲੀ ਸਬਜ਼ੀ ਬਣਾ ਕੇ ਦੇਖ ਲਈ,
ਚੁੱਲ੍ਹੇ ਸਬਜ਼ੀ ਵੀ ਰੋਟੀ ਵੀ ਯਾਰ, ਰੋਟੀ ਦਾਲ ਦੇਖੀ ਉਹਦਾ ਉਹਦਾ ਫਰਕ ਨਹੀਂ ਹੈਗਾ।
ਸਬਜ਼ੀ ਬਣਾ ਕੇ ਦੇਖ ਲਈ ਤੂੰ। ਦਾਲ ਦਾਲ ਜਿਹੜੀ ਹਾਰੇ ਦੀ ਦਾਲ ਆ, ਸਵੇਰ ਤੇ ਸ਼ਾਮ ਤੱਕ ਰਿੱਝਣੀ ਆ, ਉਹ ਚੁੱਲ੍ਹੇ ਵਾਲੀ ਨੇ ਥੋੜ੍ਹਾ ਕੰਮ ਕਰਨਾ।
ਲਾਲ ਹੁੰਦੀ, ਲਾਲ ਹੋ ਜਾਂਦੀ ਹੈ ਕੜ ਕੜ ਕੇ।
ਲਾ ਲਾ। ਹੂੰ
ਹੁਣ ਤਾਂ ਸਾਲੀ ਇੱਕ ਸੀਟੀ ਮਰਾਉਂਦੇ ਚੱਲ ਦਾਲ ਬਾਹਰ।
ਹੂੰ, ਉਹ ਤਾਂ ਹੈ ਉਹ।
ਹੋ ਸ਼ਾਮ ਨੂੰ ਧਰਨੀ ਹੈ ਦਾਲ ਚਾਰ ਕੁ ਵਜੇ, ਜਦੇ ਮਾਹੀ ਦਾਲ ਬਣਾ ਕੇ ਰੱਖ ਦੇਣੀ। ਨਹੀਂ ਮਾਹਾਂ ਦੀ ਦਾਲ ਤਾਂ ਟਾਈਮ ਲੈਂਦੀ ਬਹੁਤ, ਹੈਂ ਥੋੜਾ ਟਾਈਮ ਲੈਂਦੀ ਮਾਹਾਂ ਦੀ ਦਾਲ।
<laughs> ਉਹੀ ਤਾਂ ਚੱਕਰ ਆ। ਹੂੰ, ਬਹੁਤ ਜ਼ਿਆਦਾ।
ਫੇਰ
ਚਲੋ ਠੀਕ ਆ ਜੀ ਫਿਰ, ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ, ਠੀਕ ਆ, ਚੰਗਾ ਜੀ, ਚੱਲਦੇ ਆ ਭਾਈ। ਹੁਣ ਦੇਖੀਏ ਹਨੇਰਾ ਹੋ ਗਿਆ, ਹੁਣ ਮੂੰਹ ਤੇ ਮੂੰਹ ਵੀ ਦਿਖਣੇ ਤੇ ਬੰਦ ਹੋ ਗਿਆ।
ਹੂੰ, <laughs> ਆ ਮੇਰੇ ਗਲ ਪੈ ਜਾ, ਆ ਮੇਰੇ ਗਲ ਪੈ ਜਾ, ਕੋਈ ਨਹੀਂ।
ਪੰਮਾ ਸਾਜਰੇ ਆਉਂਦਾ ਨਹੀਂ ਹੈਗਾ, ਇਹ ਆਉਂਦਾ ਦਿਨ ਛੇਵੇ। ਤੇਰੇ ਗੱਲ ਪੈਣਾ ਮੈਂ ਤਾਂ ਵੀ ਦਿਨ ਵਾ ਵੀ ਪੁੱਛ ਲੈ ਕਰ ਹਾਲ ਚਾਲ ਵੀ ਕਿੱਧਰ ਹੈ ਤੂੰ।
ਠੀਕ ਆ ਜੀ, ਠੀਕ ਆ। ਹਾਂ ਜੀ, ਠੀਕ ਆ ਜੀ।
ਉਧਰ ਹਲੇ ਪੰਜ ਵੱਜ ਕੇ ਦਿਨ ਛਿਪਣੇ ਵਾਲਾ ਹੁੰਦਾ, ਉਧਰ ਪੰਮਾ ਆ ਕਿੱਥੇ ਹੈ?
<laughs>
ਮੈਂ ਤਾਂ ਹੀ ਕਹਿੰਦਾ ਵੀ ਰੋਪੜ ਹੈ, ਮੈਂ ਰਿਸ਼ਤੇਦਾਰੀ ਚ ਹੈ।
ਉਹ ਉਹ ਮੌਜ ਲੱਗ ਜਾਣੀ, ਧੂਣੀ 'ਤੇ ਬਹਿ ਜੇਗਾ। ਦਸ ਦਿਨ ਹੋ ਰਿਹਾ ਧੂਣੀ 'ਤੇ ਬਹਿ ਜੇ ਕਰਨਾ, ਧੂਣੀ ਨਹੀਂ ਮੁੱਕਣੀ ਹੁਣ।
ਆਹੋ ਆਹੋ, ਤੇ ਬੜੀ ਧੂਣੀ ਦਾ ਭਲਾ ਕਿਆ ਮੁੱਕਣੀ ਹੈ, ਬਾਲਣ ਵੀ ਆਈਦਾ ਧੂਣੀ ਨੂੰ ਹੁਣ।
ਬਾਲਣ ਬਥੇਰਾ ਛਾਂਗਲੇ ਸੇ ਚੱਕ ਲੈ ਜਾਉਂਗੇ ਇੱਕ ਟਰਾਲੀ।
ਨਾ ਨਾ ਠੀਕ ਹੈ, ਤਾਂ ਹੀ ਗੱਲ ਬਣਨੀ ਹੁਣ।
ਹਾਂ, ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।